ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਜੀਰੇ 'ਚ ਇੱਕ ਸੁਨਿਆਰੇ ਤੇ ਭਿਆਨਕ ਹਮਲੇ ਦੀ CCTV footage ਸਾਹਮਣੇ ਆਈ ਹੈ। ਆਓ ਜਾਣਦੇ ਹਾਂ ਕਿ ਪੂਰਾ ਮਾਮਲਾ ਕੀ ਹੈ। ਇਸ ਹਮਲੇ ਵਿੱਚ ਤਿੰਨ ਹਮਲਾਵਰਾਂ ਨੇ ਸੁਨਿਆਰੇ ਦੀ ਦੁਕਾਨ ਵਿੱਚ ਜਾ ਕੇ ਉਸ ਤੇ ਗੋਲੀਆਂ ਚਲਾਈਆਂ, ਜਿਸ ਕਰਕੇ ਸੁਨਿਆਰੇ ਨੂੰ ਸੱਜੇ ਜਬੜੇ ਵਿੱਚ ਗੋਲੀ ਲੱਗੀ ਤੇ ਉਹ ਜ਼ਖਮੀ ਹੋ ਗਿਆ। ਇਸ ਘਟਨਾ ਨੇ ਲੋਕਾਂ ਵਿੱਚ ਸੁਰੱਖਿਆ ਨੂੰ ਲੈ ਕੇ ਚਿੰਤਾ ਵਧਾ ਦਿੱਤੀ। ਕੁਲਬੀਰ ਸਿੰਘ ਜੀਰਾ, ਜੋ ਕਿ ਕਾਂਗਰਸ ਜ਼ਿਲ੍ਹਾ ਪ੍ਰਧਾਨ ਨੇ, ਇਸ ਮਾਮਲੇ 'ਚ ਲਾਅ ਐਂਡ ਆਰਡਰ ਦੀ ਸਥਿਤੀ ਬਾਰੇ ਗੰਭੀਰ ਸਵਾਲ ਉਠਾਏ। ਉਹਨਾਂ ਨੇ ਪੁਲਿਸ ਅਤੇ ਸਰਕਾਰ ਨੂੰ ਇਹ ਪੁੱਛਿਆ ਕਿ ਇਸ ਤਰ੍ਹਾਂ ਦੇ ਹਮਲੇ ਕਿਵੇਂ ਹੋ ਸਕਦੇ ਹਨ ਅਤੇ ਕਿਉਂ ਜ਼ਰੂਰੀ ਤਬਦੀਲਾਂ ਨਹੀਂ ਲਿਆਂਦੀਆਂ ਗਈਆਂ, ਜਿਨ੍ਹਾਂ ਨਾਲ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਇਹ ਘਟਨਾ ਨਾ ਸਿਰਫ ਜੀਰੇ ਦੇ ਲੋਕਾਂ ਨੂੰ ਸਤਾਏਗੀ, ਬਲਕਿ ਸਥਾਨਕ ਸੁਰੱਖਿਆ ਪ੍ਰਣਾਲੀ ਤੇ ਵੀ ਸਵਾਲ ਅਤੇ ਚਿੰਤਾ ਪ੍ਰਗਟ ਕਰ ਸਕਦਾ ਹੈ। ਮੰਜੂ ਸੁਨਿਆਰੇ ਦੀ ਸਿਹਤ ਸੰਬੰਧੀ ਜਾਣਕਾਰੀ ਅਜੇ ਤੱਕ ਪ੍ਰਾਪਤ ਨਹੀਂ ਹੋਈ ਹੈ, ਪਰ ਉਹ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਘਟਨਾ ਨੇ ਸਮੂਹ ਸੰਗਠਨ ਅਤੇ ਸਥਾਨਕ ਲੋਕਾਂ ਵਿੱਚ ਚਿੰਤਾ ਅਤੇ ਨਿਰਾਸ਼ਾ ਫੈਲਾ ਦਿੱਤੀ।
ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਪੰਜਾਬ ਦੇ ਡੀਜੀਪੀ ਨੂੰ ਅਪੀਲ ਕਰਦਾ ਕਿ ਕੱਲ ਸ਼ਾਮੀ ਜੀਰਾ ਸ਼ਹਿਰ ਦੇ ਵਿੱਚ ਸ਼ਰੇਆਮ ਜਿਹੜਾ ਹੈ ਕਿ ਗੈਂਗਸਟਰਾਂ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਰਤਨ ਲਾਲ ਜੀ, ਜਿਨ੍ਹਾਂ ਦੇ ਉੱਪਰ ਜੋ ਮੰਜੂ ਜਵੈਲਰ ਦਾ ਜਿਹੜਾ ਕਿ ਜਿਨ੍ਹਾਂ ਦਾ ਸੁਨਿਆਰੇ ਦਾ ਕੰਮ, ਔਰ ਉਹਨਾਂ ਦੀ ਸ਼ਾਪ ਤੇ ਆਉਂਦੇ ਆ ਤਿੰਨ ਜਾਣੇ ਔਰ ਸ਼ਰੇਆਮ ਪਿਸਟਲ ਕੱਢ ਕੇ ਉਹਨਾਂ ਦੇ ਗੋਲੀ ਮਾਰਦੇ ਨੇ। ਔਰ ਕਿਉਂਕਿ ਇਹ ਗੋਲੀ ਤਾਂ ਮਾਰਦੇ ਆ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਜਿਹੜਾ ਕਿ ਗੈਂਗਸਟਰਾਂ ਵੱਲੋਂ ਇਹਨਾਂ ਤੋਂ ਫਿਰੌਤੀ ਮੰਗੀ ਗਈ ਸੀ ਔਰ ਫਿਰੌਤੀ ਨਾ ਦੇਣ ਤੇ ਔਰ ਫੋਨ ਨਾ ਅਟੈਂਡ ਕਰਨ ਤੇ ਸ਼ਰੇਆਮ ਜਿਹੜਾ ਕਿ ਇਹਨਾਂ ਨੂੰ ਗੋਲੀ ਮਾਰੀ ਗਈ। ਔਰ ਮੈਂ ਇਹ ਕਹਿਣਾ ਕਿ ਇਹ ਜੀਰਾ ਪੁਲਿਸ ਦੀ ਬਹੁਤ ਵੱਡੀ ਨਲਾਇਕੀ ਹੈ, ਕਿਉਂਕਿ ਦੱਸਣ ਦੇ ਬਾਵਜੂਦ ਜਿਹੜਾ ਹੈ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਔਰ ਇਸ ਤੋਂ ਪਹਿਲਾਂ 13 ਤਰੀਕ ਨੂੰ ਜੀਰੇ ਦੇ ਜਿਹੜੇ ਮਾਨਯੋਗ ਡੀਐਸਪੀ ਨੇ, ਉਹ ਫਲੈਗ ਮਾਰਚ ਕੱਢਦੇ ਨੇ 200-250 ਪੁਲਿਸ ਮੁਲਾਜ਼ਮ ਲੈ ਕੇ, ਪਰ ਜਦੋਂ ਜੀਰੇ ਸ਼ਹਿਰ 'ਚ ਚੋਰੀਆਂ ਹੁੰਦੀਆਂ ਨੇ ਜਾਂ ਗੋਲੀਆਂ ਚੱਲਦੀਆਂ ਨੇ ਤਾਂ ਉਦੋਂ ਉਹਨਾਂ ਦਾ ਜਵਾਬ ਇਹ ਹੁੰਦਾ ਕਿ ਸਾਡੇ ਕੋਲ ਥਾਣਿਆਂ 'ਚ ਮੁਲਾਜ਼ਮ ਹੈ ਨਹੀਂ। ਔਰ ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਐਸਐਸਪੀ ਔਰ ਡੀਆਈਜੀ ਸਾਹਿਬ ਨੂੰ ਇਹ ਜਿਹੜੇ ਹਦਾਇਤਾਂ ਜ਼ਰੂਰ ਕਰੋ ਕਿ ਜਿੱਥੇ ਕੋਈ ਇਹੋ ਜਿਹੀ ਗੈਂਗਸਟਰਾਂ ਵੱਲੋਂ ਜਾਂ ਕਿਸੇ ਤਰ੍ਹਾਂ ਦੀ ਕੋਈ ਫਿਰੌਤੀ ਮੰਗੀ ਜਾਂਦੀ ਏ, ਉਹਨਾਂ ਪਰਿਵਾਰਾਂ ਦੀ ਰੱਖਿਆ ਕੀਤੀ ਜਾਵੇ। ਔਰ ਇਹ ਜਿਹੜੇ ਰਤਨ ਲਾਲ ਜੀ ਦੇ ਜਿਹੜੇ ਦੋਸ਼ੀ ਨੇ, ਕਿਉਂਕਿ ਉਹ ਫਰੀਦਕੋਟ ਮੈਡੀਕਲ ਦੇ ਵਿੱਚ ਜੇਰੇ ਇਲਾਜ ਨੇ ਔਰ ਉਹਨਾਂ ਦਾ ਉੱਥੋਂ ਇਲਾਜ ਚੱਲ ਰਿਹਾ ਹੈ, ਔਰ ਜਲਦੀ ਤੋਂ ਜਲਦੀ ਇਹਨਾਂ ਦੋਸ਼ੀਆਂ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਜੀਰੇ ਸ਼ਹਿਰ ਦੇ ਵਿੱਚ ਜਿਹੜਾ ਅੱਜ ਸਹਿਮ ਦਾ ਮਾਹੌਲ ਬਣਿਆ ਹੋਇਆ, ਅੱਜ ਹਰੇਕ ਦੁਕਾਨਦਾਰ ਡਰ ਦੇ ਵਿੱਚ ਆ, ਤਾਂ ਕਿ ਲੋਕ ਜਿਹੜਾ ਹੈ ਕਿ ਸ਼ਾਂਤਮਈ ਆਪਦਾ ਰਹਿ ਸਕਣ। ਔਰ ਜਿੰਨਾ ਚਿਰ ਜੀਰਾ ਪੁਲਿਸ ਆ, ਜੀਰਾ ਪੁਲਿਸ ਪ੍ਰਸ਼ਾਸਨ ਜਿੰਨਾ ਹੈ, ਮੈਨੂੰ ਨਹੀਂ ਲੱਗਦਾ ਸ਼ਹਿਰ 'ਚ ਕੋਈ ਆਰਾਮ ਨਾਲ ਰਹਿ ਸਕਦਾ, ਕਿਉਂਕਿ ਇਸ ਤੋਂ ਜਿਹੜੀ ਘਟੀਆ ਕਾਰਗੁਜ਼ਾਰੀ ਨਹੀਂ। ਔਰ ਮੈਂ ਇਹ ਗੱਲ ਕਹਿਣਾ ਮਾਨਯੋਗ ਮੁੱਖ ਮੰਤਰੀ ਸਾਹਿਬ, ਇਹਦੇ ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਕਾਨੂੰਨੀ ਵਿਵਸਥਾ ਦੇ ਹਿਸਾਬ ਨਾਲ ਜਿਹੜੀ ਹਰ ਫਰੰਟ ਦੇ ਉੱਪਰ ਜਿਹੜੀ ਆ ਕਿ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਫੇਲ ਆ।